ਗਸਿੰਘ ਚੌਂਕ ਨੇੜੇ ਦੋ ਭਰਾਵਾਂ ਦੇ ਆਪਸੀ ਝਗੜੇ ਦੌਰਾਨ ਇੱਕ ਭਰਾ ਵੱਲੋਂ ਆਪਣੇ ਹੀ ਘਰ ਨੂੰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਨਿਸ਼ਾਨ ਸਿੰਘ ਤੇ ਜਸਪ੍ਰਿੰਤ ਸਿੰਘ ਦਾ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਝਗੜਾ ਹੋ ਗਿਆ ਜਿਸ ਦੌਰਾਨ ਜਸਪ੍ਰਿੰਤ ਸਿੰਘ ਨੇ ਗੁੱਸੇ ਵਿੱਚ ਆ ਕੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ ਜਿਸ ਕਾਰਨ ਘਰ ਦਾ ਤਕਰੀਬਨ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਇਹ ਵੀ ਜਾਣਕਾਰੀ ਹੈ ਕਿ ਜਸਪ੍ਰਿੰਤ ਸਿੰਘ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਉਪਰੰਤ ਅਗਲੀੇਰੀ ਕਾਰਵਾਈ ਕੀਤੀ ਜਾਵੇਗੀ ਹੁਤੇ ਹੀ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮ ਚਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਨ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨਾਲ ਲੱਗ ਕੇ ਕਾਬੂ ਪਾਇਆ ਹੈ ਤੇ ਉੱਥੇ ਹੀ ਇਸ ਬਾਬਤ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਂਜੀ ਭਾਜੀ ਜਿਹੜੀ ਇਹ ਅੱਗ ਲੱਗੀ ਆ ਕਿੰਨੇ ਵੇ ਲੱਗੀ ਆ ਤੇ ਕਿਸ ਕਰ ਲੱਗੀ ਜੀ ਪੱਲੇ ਇਹਨਾਂ ਸਾਨੂੰ 7:22 ਮਿੰਟ ਤੇ ਕਾਲ ਆਈਆਂ ਕਿ ਫਕਸਨ ਚੌਂਕ ਤੇ ਫੀਲਡਿੰਗ ਚੱਕ ਲੱਗੀ ਆ। ਹਾਂਜੀ ਤੇ ਸਾਡੀ ਟੀਮ ਉਥੋਂ ਹੀ 2-3 ਮਿੰਟ ਵਿੱਚ ਇੱਥੇ ਪਹੁੰਚ ਗਈ ਹੈ ਸਰ ਠੀਕ ਹੈ ਜੀ ਅਸੀਂ ਆ ਕੇ ਆਪਣਾ ਰੈਸਕਿਊ ਸ਼ੁਰੂ ਕਰ ਦਿੱਤਾ ਜਿਹੜੀ ਅੱਗ ਲੱਗੀ ਸੀ ਅਸੀਂ ਕਾਫੀ ਹੱਦ ਤੱਕ ਬੁਝਾ ਚੁੱਕੇ ਹਾਂ ਤੇ ਦਬਲ ਮੰਜ਼ਿਲਾ ਹੌਨ ਕਰਕੇ ਉੱਪਰ ਥੋੜੀ ਦਿੱਕਤ ਆ ਰਹੀ ਹੈ ਉੱਪਰ ਥੋੜੀ ਜਿਹੀ ਅੱਗ ਜ਼ਿਆਦਾ ਨਹੀਂ ਹੈਗੀ ਉੱਪਰ ਵੀ ਬੁਝਾ ਦਿੱਤੀ ਥੱਲੇ ਮਾਰ ਰਹੇ ਹਾਂ ਪਾਣੀ ਉੱਪਰ ਥੋੜੀ ਜਿਹੀ ਰਹਿ ਗਈ ਹੈ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਜਾਨੀ ਨੁਕਸਾਨ ਤਾਂ ਹੈ ਕੋਈ ਨਹੀਂ ਹੈਗਾ ਜੀ ਅੱਗ ਬੁਝਾਣ ਤੇ ਫਾਇਰਫਾਈਟਰ ਦੀ ਕਿੰਨੇ ਗੱਡੀਆਂ ਲੱਗ ਚੁੱਕੀਆਂ ਹਨ ਅੱਗ ਬੁਝਾਣ ਤੇ ਇੱਕ ਰੈਂਟਰਾਂ ਨੇ ਜੱਗ ਹੁਣ ਮਤਲਬ ਬੁੱਝ ਗਈ ਆ ਥੋੜੀ ਬਤੀ ਆ ਬਸ ਹਾਂਜੀ ਸਰ ਕੀ ਨਾ ਆਪਣਾ ਜੀ ਸਾਡੇ ਕੋ ਪੈਸੇ ਸਰ ਮੇਰਾ ਨਾਮ ਜਸਪ੍ਰੀ ਸਿੰਘ ਆ ਜੀ ਹਾਂਜੀ ਮੇਰੀ ਸਰ 35 ਸਾਲ ਉਮਰ ਹੋ ਗਈ ਆ ਜੀ ਹਾਂਜੀ ਮੈਂ ਇੱਥੇ ਚੌਂਕ ਚ ਰਹਿਣਾ ਸ਼ਹੀਦ ਭਗਤ ਸਿੰਘ ਚੌਂਕ ਜੀ ਸਪੋਰਟਿੰਗ ਦੇ ਬਿਲਕੁਲ ਨਾਲ ਲੱਗਿਆ ਸਰ ਇਹਨਾਂ ਨੇ ਸਰ ਰੈਂਟ ਤੇ ਸ਼ਾਪ ਕੀਤੀ ਹੋਈ ਆ ਜੀ ਇਹਨਾਂ ਦਾ ਕਰਾਇਆ ਇਹ ਲੈ ਰਿਆ ਮੰਮੀ ਲੈ ਰਹੀ ਆ ਵੱਡਾ ਬ੍ਰਦਰ ਲੈ ਰਿਆ ਭਾਬੀ ਲੈ ਰਹੀ ਆ ਤੇ ਦੋ ਭਤੀਜੇ ਆ ਜੀ ਮੇਰੇ ਛੋਟੇ ਛੋਟੇ ਮੇਰਾ ਇਹਨਾਂ ਨੇ ਹਜੇ ਤੱਕ ਸਰ ਵਿਆਹ ਨਹੀਂ ਕਰਾਇਆ ਆ ਨਾ ਇਹਨਾਂ ਨੇ ਮੇਰਾ ਵਿਆਹ ਕਰਾਇਆ ਸਰ ਮੈਂ ਇਹਨਾਂ ਨੂੰ ਇਹੀ ਕਿਹਾ ਸਰ ਮੈਨੂੰ ਮੰਝਾ ਲਾ ਲੰਦੋ ਅੱਗੇ ਮੈਨੂੰ ਮੰਝਾ ਨੂੰ ਵੀ ਨਹੀਂ ਲਾਂ ਦਿੱਤਾ ਅੱਗੇ ਤੁਸੀਂ ਲਾਈ ਜੀ ਅੱਗੇ ਤੁਸੀਂ ਸਰ ਤੁਹਾਡਾ ਕਹਿ ਰਿਹਾ ਕਹਿੰਦੇ ਅੱਗ ਲਾਈ ਤੁਸੀਂ ਅੱਗ ਲਾਈ ਕੀ ਕਰਨ ਸਰ ਇਹਨਾਂ ਨੇ ਅੱਗ ਲਾਈ ਹੈ ਜੀ ਇਹ ਅੱਗੇ ਵੀ ਭਾਂਡਾ ਤੋੜ ਕਰਤੇ ਅੱਗੇ ਵੀ ਪੰਨ ਤੋੜ ਕਰਦੇ ਆ ਸਰ ਇਹਨਾਂ ਨੇ ਮੇਰੇ ਅੱਗੇ ਵੀ ਕੇਸ ਪਾਇਆ ਉਦੋਂ ਦਾ ਭੱਜਣਾ ਰਿਹਾ ਹਾਂ ਇਹ ਇਹ ਤੁਹਾਡਾ ਸਗਾ ਭਰਾਵਾ ਜੀ ਜੀ ਮੇਰਾ ਸਗਾ ਭਰਾਵਾ ਇਹਨਾਂ ਦਾ ਵੀ ਕਰ ਦਿਓ ਜੀ ਤੁਹਾਨੂੰ ਨਸ਼ਾ ਛਡਾਊ ਕੇਂਦਰ ਛਡਾਓ ਸਰ ਮਲਾਜਾ ਮੇਰਾ ਵੀ ਕਰਾ ਲਓ ਤੇ ਸਾਰ ਇਹਨਾਂ ਦਾ ਵੀ ਕਰਾ ਲਓ ਹੂੰ ਨੇ ਅੱਗੇ ਕਿਉਂ ਜਦਰਾ ਕੰਮ ਹੋਇਆ ਗਈ ਅੱਗੇ ਸਰ ਮੈਂ ਲੜਿਆ ਸੀਗਾ ਮੈਂ ਭੱਜਣਾ ਰਿਹਾ ਸੀ ਫੇ ਪਿੱਛੋਂ ਭਾਨ ਤੋੜ ਮੇਰੇ ਕਮਰੇ ਦੀ ਕਰਕੇ ਇਹ ਕਹਿ ਦਿੰਦੇ ਰਹੇ ਵੀ ਮੁੰਡਾ ਭੱਜ ਗਿਆ ਵਾ ਤੇ ਫੇ ਮੇਤੇ ਜਿਆਦਾ ਪ੍ਰੈਸ਼ਰ ਪਾ ਰਹੇ ਜਿਹੜੀ ਅੱਗ ਜਿਹੜੀ ਅੱਜ ਲੱਗੀ ਆ ਇਹ ਲਾਈ ਗਈ ਆ ਕਿ ਇਹ ਸਾਰੇ ਇਹਨਾਂ ਨੇ ਆਪ ਲਾਈ ਆ ਤੁਸੀਂ ਪਿਛਲਾ ਵੀ ਰਿਪੋਰਟ ਚੈੱਕ ਕਰ ਲਓ ਕਿ ਮੇਰੇ ਬਰ ਖਿਲਾਫ ਹੀ ਇਹਨਾਂ ਨੇ ਦਿੱਤਾ ਸਰ ਮੈਂ ਵੀ ਇੱਕੋ ਪੇਟ 'ਚ ਜੰਮਿਆ ਮੈਨੂੰ ਵੀ ਸਰ ਹਿੱਸਾ ਮਿਲਣਾ ਚਾਹੀਦਾ ਮੈਨੂੰ ਵੀ ਹੱਕ ਮਿਲਣਾ ਚਾਹੀਦਾ ਸਰ ਨਹੀਂ ਤੁਹਾਨੂੰ ਕੋਰਗਾ ਦੰਦਾ ਵਾ ਮੈਨੂੰ ਤਾਂ ਸਰ ਮੰਜਾ ਮਣੇ ਦਾ ਅਸੀਂ ਕਹਿੰਦੇ ਸਾਨੂੰ ਕਹਿੰਦੇ ਲੋਕੀ ਜੀ ਰੋਡ ਤੇ ਦੁਕਾਨਾਂ ਕਿੱਟੀ ਕਰਨੀਆਂ ਸਰ ਇਹੋ ਜੀਆਂ ਦੁਕਾਨਾਂ ਜੇਬ ਚ ਰੁਪਈਆ ਨਹੀਂ ਲੱਗ ਮੇਰਾ ਮੁੰਡਾ ਬਹੁਤ ਤੰਗ ਕਰਦਾ ਵਾ ਨਾਮ ਦੱਸੋ ਦਾ ਕੀ ਆ ਨਾਮ ਜਸਪ੍ਰੀਤ ਨਾਵ ਇਹ ਪੈਸੇ ਮੰਗਦਾ ਇਹ ਮੈਂ ਕਿ ਮੇਰੇ ਕੋਲ ਪੈਸੇ ਹੈ ਨਹੀਂਗੇ ਤੇ ਫਿਰ ਅੱਗ ਲਾ ਦਿੱਤੀ ਕੰਟਰੋਲ ਲੈ ਕੇ ਪਾਗਲਾ ਸਾਲੋਂ ਸਾਰੇ ਘਰੋਂ ਸਾਡੇ ਨੂੰ ਅੱਗ ਲਾ ਦਿੱਤੀ ਕਿੱਥੋਂ ਲਈਏ ਪੈਸੇ ਬਾਜੀ 2 2 4 4000 ਰੁਪਏ ਕਿੱਥੋਂ ਲਿਆਈਏ ਕੜਾ ਨਾਮ ਕੀ ਭਾਈ ਮੇਰਾ ਨਾਮ ਨਿਸ਼ਾਨ ਸਿੰਘ ਬਾਜੀ ਜਿਹੜੀ ਇਹ ਅਗਲੀ ਆਹ ਜੀ ਜਿੰਨੇ ਅਗਲਾ ਜੀ ਕੋਣ ਹੈ ਉਹ ਜਿੰਨੇ ਅਗਲਾ ਜੀ ਜਸਪ੍ਰੀਤ ਸਿੰਘ ਬਾਜੀ ਪਿਆ ਕਿਤੋਂ ਲਿਆਈ ਹੈ ਪੈਸੇ ਕਿਤੋਂ ਲਿਆਈ ਹੈ ਰੋਜ਼ ਪੈਸੇ ਦੋ ਦੋ 5-5 ਹਜ਼ਾਰ ਹੀ ਲਿਆ ਕੇ ਕਿੱਥੋਂ ਦਈਏ ਨਹੀਂ ਤੁਹਾਡਾ ਕੀ ਰਿਸ਼ਤਾ ਹੈ ਮੇਰਾ ਨਾਮ ਦਾ ਨਿਸ਼ਾਨ ਸਿੰਘਾ ਬਾਜੀ ਇਹਨਾਂ ਨੇ ਅਗਲਾ ਜੀ ਤੁਹਾਡਾ ਕੀ ਲੱਗਦੇ ਹੋ ਮੇਰਾ ਸਾਕਾ ਭਰਾ ਵਾ ਛੋਟਾ ਠੀਕ ਹੈ ਤੇ ਅਗਲਾ ਜੀ ਦਾ ਕਾਰਨ ਕੀ ਹੈ ਅਗਲਾ ਜੀ ਦਾ ਕਾਰਨ ਇਹ ਹੈ ਮੰਮੀ ਕੋ ਪੈਸੇ ਮੰਗੇ ਮੇਰੇ ਨਾਲ ਕੋਈ ਕਿਸੇ ਦਾ ਝਗੜਾ ਨਹੀਂ ਮੰਮੀ ਆਦ ਬੰਦੇ ਨਾਲੇ ਖੜੇ ਮੰਮੀ ਕੋ ਪੈਸੇ ਮੰਗੇ ਕਹਿੰਦਾ ਮੈਨੂੰ 10000 ਰੁਪਏ ਦੇ ਦੋ 5000 ਨਹੀਂ ਤਾਂ ਮੈਂ ਅੱਗ ਲਾ ਦੇਣੀ ਹੈ ਮੰਮੀ ਕਹਿੰਦੀ ਲੈ ਚੱ ਫੋਂਟੇ ਨੋ ਨਿਓਰ ਕਿਥੋਂ ਲਿਆ ਕੇ ਦਈਏ ਕਹਿੰਦਾ ਮਰੋਣੇ ਦੇ ਦੋ ਨੇ ਪਰ ਅੱਗ ਲਾਦਣੀ ਅੱਗੇ ਵੀ ਲਾਈ ਦੋ ਤਿੰਨ ਵਾਰੀ ਥੱਲੇ ਲਾਂਦਾ ਅੱਗ ਐਜ ਜੀ ਮੇਰੇ ਉੱਪਰ ਕਮਰਿਆਂ ਨੂੰ ਮੇਰੇ ਵੀ ਆ ਲਾਤੀ ਸਾਡੇ ਕਮਰੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਨੂੰ ਲੱਗਦਾ ਹਾਂਜੀ ਕਿੰਨਾ ਕੁ ਨੁਕਸਾਨ ਹੋ ਗਿਆ ਉਸ ਤੇ ਨੁਕਸਾਨ ਭਾਜੀ ਹੁਣ ਦੇਖ ਕੇ ਪਤਾ ਦੇਖ ਕੇ ਸਾਰਾ ਤੁਸੀਂ ਚੈੱਕ ਕਰੋ ਉਹ ਦੇਖ ਕੇ ਪਤਾ ਲੱਗੇਗਾ ਭਾਜੀ ਹੁਣ ਤੁਸੀਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਦੀ ਮੰਗ ਚਾਹੁੰਦੇ ਭਾਜੀ ਕਿਸੇ ਕੋਲ ਨਹੀਂ ਡਰਦਾ ਨਾ ਪੁਲਿਸ ਕੋ ਨਸ਼ਾ ਛਡਾਊ ਕੇਂਦਰੋਂ ਭੱਜਿਆ ਆ ਭਾਜੀ ਪਤਾ ਕਰ ਲੋ ਤੁਸੀਂ ਅਗੇ ਕੋਈ ਉਹਨੇ ਵੀ ਭਾਜੀ ਇਹ ਮੰਮੀ ਨੂੰ ਫੋਨ ਕਰਕੇ ਫੋਨ ਨੰਬਰ ਕਰ ਕਰਕੇ ਛਡਾ ਕੇ ਹੁਣ ਵੀ ਛਡਾ ਕੇ ਲੈ ਆਇਆ ਦੁਬਾਰਾ ਭਾਜੀ ਅੱਗੇ ਕੰਪਲੇਂਟ ਦਿੱਤੀ ਗਈ ਹਾਂਜੀ ਕੰਪਲੇਂਟ ਆ ਭਾਜੀ ਬੇਲੇ ਗਈ ਆ ਆਵਾ ਤੇ ਪੁਲਿਸ ਵੀ ਕੋਈ ਕਾਰਵਾਈ ਨਹੀਂ ਆ ਕੋਈ ਸਦੋ ਡਰਦਾ ਹੀ ਨਹੀਂ ਭਾਜੀ ਇਹ ਇਹ ਕਹਿੰਦਾ ਮੈਨੂੰ ਪੁਲਿਸ ਉੱਤੇ ਸੱਦੋ ਮੈਨੂੰ ਪੁਲਿਸ ਦਾ ਕੋਈ ਡਰ ਨਹੀਂ ਆ ਮੰਮੀ ਗਵਾਹ ਮੰਮੀ ਪੁੱਛ ਲੋ ਮੰਮੀ ਗਵਾਹ ਆ ਹੋਰ ਐਨ ਗਵਾਹ ਤੇ ਬੁਸਾਦੇ ਦਈ ਕਿ ਇੱਕ ਇੱਕੋ ਡਰਦਾ ਹੈ ਭਾਜੀ ਇਹਨੇ ਸਿੱਧਾ ਲੈ ਕੇ ਪੈਸੇ ਨਹੀਂ ਦਿੱਤੇ ਧੋਨ ਦੇ ਕਰਬਾਨ ਰੱਖਣ ਨੂੰ ਕਰਦਾ ਭਾਜੀ ਅੱਗੇ ਵੀ ਸਾਡੇ ਕੰਪਲੇਂਟ ਆ ਅੱਗੇ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕਹਿੰਦਾ ਮੇਰਾ ਕੁਝ ਮੈਂ ਕਹਿੰਦਾ ਇੱਥੇ ਭਜ ਕਹਿੰਦਾ ਪੁਲਿਸ ਨੇ ਮੇਰਾ ਕੀ ਗੱਲ ਲੈਣਾ ਵਾ ਬਲਾਓ ਕਿੰਨੂ ਬੁਲਾਉਂਦੇ ਕਹਿੰਦੇ ਤਈ ਠੀਕ ਹੈ ਕਿੱਥੋਂ ਪੈਸੇ ਦਈਏ ਬਾਜੀ ਕਰੋ ਕਿੱਥੋਂ ਪੈਸੇ ਰੋਟੀ ਖਾਣ ਲਈ ਪਏ ਨੇ ਇਹਨੂੰ ਕਿੱਥੋਂ ਦਈਏ ਦਾਦਾ 1000 ਰੁਪਏ ਬਾਜੀ ਕਿੱਥੋਂ ਦਈਏ ਇਹਨੂੰ ਪੈਸੇ ਸੱਜੜੀਏ ਅੱਜ ਇੱਥੇ ਅੱਗ ਲੱਗੀ ਦੁਕਾਨਾਂ ਤੇ ਇਹਦਾ ਕੀ ਕਰਨਾ ਹੈ ਇਹ ਥੋੜੀ ਦੇਰ ਪਹਿਲੇ ਇੱਕ ਇੰਟੀਮੀਸ਼ਨ ਮਿਲੀ ਸੀ ਕਿ ਇੱਥੇ ਭਗਤ ਸਿੰਘ ਚੌਂਕ ਦੁਕਾਨ ਦੇ ਉੱਪਰ ਕਿਸੇ ਘਰ ਦੀ ਅੱਗ ਲੱਗੀ ਹੈ ਜੋ ਮੌਕੇ ਤੇ ਤੁਰੰਤ ਪੀਸੀਆਰ ਇੰਚਾਰਜ ਤੇ ਟ੍ਰੈਫਿਕ ਇੰਚਾਰਜ ਪਹੁੰਚੇ ਸੀਗੇ ਤੇ ਜਿਨ੍ਹਾਂ ਨੇ ਥੋੜਾ ਫਾਇਰ ਬ੍ਰੀਡ ਨੂੰ ਦਵਾ ਫਾਇਰ ਸਟੇਸ਼ਨ ਜਾ ਕੇ ਹੋਇਆ 3 ਤੇ ਜਿਹੜਾ ਅੱਗ ਬੁਝਾਈ ਗਈ ਹੈ ਤੇ ਅਜੇ ਵੀ ਜਿਹੜਾ ਥੋੜਾ ਬੋਤ ਰਹਿ ਗਿਆ ਅੱਗ ਲੱਗੀ ਹੋ ਉਹ ਬੁਝਾ ਰਹੇ ਹਨ ਅੱਗ ਦੇ ਕਾਰਨ ਦਾ ਸਰ ਕੁਝ ਪਤਾ ਲੱਗਾ ਕਾਰਨ ਬਾਰੇ ਦੋ ਭਰਾ ਆਇਆ ਸੰਤਰੀਨ ਸਿੰਘ ਨਾਮ ਦੇ ਵਿਅਕਤੀ ਦੇ ਦੋ ਲੜਕੇ ਆ ਜਸਪ੍ਰੀਤ ਸਿੰਘ ਤੇ ਨਿਸ਼ਾਨ ਸਿੰਘ ਤੇ ਇਹਨਾਂ ਦੀ ਆਪਸ ਵਿੱਚ ਕੋਈ ਲੜਾਈ ਝਗੜੇ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੇ ਅੱਗ ਲਗਾ ਦਿੱਤੀ ਸਰ ਸਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਹਦੇ ਨਹੀਂ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਵੈਸੇ ਘਰ ਦੇ ਵਿੱਚ ਕਾਫੀ ਮਾਲੀ ਨੁਕਸਾਨ ਹੋਇਆ ਕਪੂਰਥਲਾ ਦੇ ਭਗਤ ਸਿੰਘ ਚੌਕ ਨੇੜੇ ਦੋ ਭਰਾਵਾਂ ਦੇ ਆਪਸੀ ਝਗੜੇ ਦੌਰਾਨ ਇੱਕ ਭਰਾ ਵੱਲੋਂ ਆਪਣੇ ਹੀ ਘਰ ਨੂੰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਨਿਸ਼ਾਨ ਸਿੰਘ ਤੇ ਜਸਪ੍ਰੀਤ ਸਿੰਘ ਦਾ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਝਗੜਾ ਹੋ ਗਿਆ ਜਿਸ ਦੌਰਾਨ ਜਸਪ੍ਰੀਤ ਸਿੰਘ ਨੇ ਗੁੱਸੇ ਵਿੱਚ ਆ ਕੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ ਜਿਸ ਕਾਰਨ ਘਰ ਦਾ ਤਕਰੀਬਨ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਇਹ ਵੀ ਜਾਣਕਾਰੀ ਹੈ ਕਿ ਜਸਪ੍ਰੀਤ ਸਿੰਘ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਉਪਰੰਤ ਅਗਲੀ ਰੀ ਕਾਰਵਾਈ ਕੀਤੀ ਜਾਵੇਗੀ ਹਉਤੇ ਹੀ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੇ ਉਹਨਾਂ ਨੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨਾਲ ਲੱਗ ਕੇ ਕਾਬੂ ਪਾਇਆ ਹੈ ਤੇ ਉੱਥੇ ਹੀ ਇਸ ਬਾਬਤ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਂਜੀ ਭਾਜੀ ਜਿਹੜੀ ਇਹ ਅੱਗ ਲੱਗੀ ਆ ਕਿੰਨੇ ਵਜੇ ਲੱਗੀ ਆ ਤੇ ਕਿਸ ਕਾਰਨ ਲੱਗੀ ਭਾਜੀ ਇਹਨਾਂ ਸਾਨੂੰ 7:22 ਦੇ ਮਿੰਟ ਤੇ ਕਾਲ ਆਈ ਆ ਕਿ ਭਗਤ ਸਿੰਘ ਚੌਂਕ ਤੇ ਬਿਲਡਿੰਗ 'ਚ ਅੱਗ ਲੱਗੀ ਆ। ਹਾਂਜੀ ਤੇ ਸਾਡੀ ਟੀਮ ਉੱਥੋਂ ਹੀ 2-3 ਮਿੰਟ ਵਿੱਚ ਇੱਥੇ ਪਹੁੰਚ ਗਈ ਹੈ ਸਰ। ਠੀਕ ਹੈ ਜੀ ਅਸੀਂ ਆ ਕੇ ਆਪਣਾ ਰੈਸਕਿਊ ਸ਼ੁਰੂ ਕਰ ਦਿੱਤਾ ਜਿਹੜੀ ਅੱਗ ਲੱਗੀ ਸੀ ਅਸੀਂ ਕਾਫੀ ਹੱਦ ਤੱਕ ਬੁਝਾ ਚੁੱਕੇ ਹਾਂ ਇਹ ਦੋਹਾਂ ਮੰਜ਼ਿਲਾ ਹੌਨ ਕਰਕੇ ਉੱਪਰ ਥੋੜੀ ਦਿੱਕਤ ਆ ਰਹੀ ਹੈ ਉੱਪਰ ਥੋੜੀ ਜਿਹੀ ਅੱਗ ਜ਼ਿਆਦਾ ਨਹੀਂ ਹੈਗੀ ਉੱਪਰ ਵੀ ਬੁਝਾ ਦਿੱਤੀ ਥੱਲੇ ਮਾਰ ਰਹੇ ਹਾਂ ਪਾਣੀ ਉੱਪਰ ਥੋੜੀ ਜਿਹੀ ਰਹਿ ਗਈ ਹੈ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਜਾਨੀ ਨੁਕਸਾਨ ਤਾਂ ਹੈ ਨਹੀਂ ਕੋਈ ਨਹੀਂ ਹੈਗਾ ਜੀ ਅੱਗ ਬੁਝਾਣ ਤੇ ਫਾਇਰਫਾਈਟਰ ਦੀ ਕਿੰਨੇ ਗੱਡੀਆਂ ਲੱਗ ਚੁੱਕੀਆਂ ਹਨ ਅੱਗ ਬੁਝਾਣ ਤੇ ਇੱਕ ਮਤਲਬ ਦੋਨੇ ਹੀ ਗੱਡੀਆਂ ਲੱਗੀਆਂ ਹੋਈਆਂ ਖੜੀਆਂ ਹੋਈਆਂ ਬਾਹਰ ਤੇ ਦੋ ਮੇਰਾ ਨਾਮ ਜਸਪਰੀ ਸਿੰਘ ਆ ਜੀ ਮੇਰੀ ਸਰ 35 ਸਾਲ ਉਮਰ ਹੋ ਗਈ ਹੈ ਜੀ ਹਾਂਜੀ ਮੈਂ ਇੱਥੇ ਚੌਂਕ ਚ ਰਹਿਣਾ ਸ਼ਹੀਦ ਭਗਤ ਸਿੰਘ ਚੌਂਕ ਜੀ ਸਪੋਰਟਿੰਗ ਦੇ ਬਿਲਕੁਲ ਨਾਲ ਹੈਗੀ ਆ ਸਰ ਇਹਨਾਂ ਨੇ ਸਰ ਰੈਂਟ ਤੇ ਸ਼ਾਪ ਕੀਤੀ ਹੋਈ ਹੈ ਜੀ ਇਹਨਾਂ ਦਾ ਕਰਾਇਆ ਇਹ ਲੈ ਰਿਆ ਮੰਮੀ ਲੈ ਰਹੀ ਆ ਵੱਡਾ ਬ੍ਰਦਰ ਲੈ ਰਿਆ ਭਾਬੀ ਲੈ ਰਹੀ ਆ ਤੇ ਦੋ ਭਤੀਜੇ ਆ ਜੀ ਮੇਰੇ ਛੋਟੇ ਛੋਟੇ ਮੇਰਾ ਇਹਨਾਂ ਨੇ ਹਜੇ ਤੱਕ ਸਰ ਵਿਆਹ ਨਹੀਂ ਕਰਾਇਆ ਆ ਨਾ ਇਹਨਾਂ ਨੇ ਮੇਰਾ ਵਿਆਹ ਕਰਾਇਆ ਸਰ ਮੈਂ ਇਹਨਾਂ ਨੂੰ ਇਹੀ ਕਿਹਾ ਸਰ ਮੈਨੂੰ ਮੰਝਾ ਲਾ ਲੰਦੋ ਅੱਗੇ ਮੈਨੂੰ ਮੰਝਾ ਨੂੰ ਵੀ ਨਹੀਂ ਲਾਂ ਦਿੱਤਾ ਅੱਗੇ ਤੁਸੀਂ ਲਾਈ ਜੀ ਅੱਗੇ ਤੁਸੀਂ ਸਰ ਤੁਹਾਡਾ ਕਹਿ ਰਿਹਾ ਕਹਿੰਦੇ ਅੱਗ ਲਾਈ ਤੁਸੀਂ ਅੱਗ ਲਾਈ ਕੀ ਕਰਨ ਸਰ ਇਹਨਾਂ ਨੇ ਅੱਗ ਲਾਈ ਹੈ ਜੀ ਇਹ ਅੱਗੇ ਵੀ ਭਾਣ ਤੋੜ ਕਰਤੇ ਅੱਗੇ ਵੀ ਪੰਨ ਤੋੜ ਕਰਦੇ ਆ ਸਰ ਇਹਨਾਂ ਨੇ ਮੇਰੇ ਅੱਗੇ ਵੀ ਕੇਸ ਪਾਇਆ ਉਦੋਂ ਮੈਂ ਭੱਜਣਾ ਰਿਹਾ ਇਹ ਇਹ ਤੁਹਾਡਾ ਸਗਾ ਭਰਾ ਵਾ ਜੀ ਜੀ ਮੇਰਾ ਸਗਾ ਭਰਾ ਇਹਨਾਂ ਦਾ ਵੀ ਕਰ ਦਿਓ ਜੀ ਤੁਹਾਨੂੰ ਨਸ਼ਾ ਛਡਾਓ ਕੇਂਦਰ ਚੜ੍ਹ ਕੇ ਸਰ ਮਲਾਜਾ ਮੇਰਾ ਵੀ ਕਰਾ ਲਓ ਤੇ ਸਰ ਇਹਨਾਂ ਦਾ ਵੀ ਕਰਾ ਲਓ ਹਮ ਨੇ ਅੱਗੇ ਵੀ ਜਰਾ ਕੰਮ ਹੋਇਆ ਕਿ ਅੱਗੇ ਸਰ ਮੈਂ ਲੜਿਆ ਸੀਗਾ ਮੈਂ ਭੱਜਣਾ ਰਿਹਾ ਸੀ ਫੇਰ ਪਿੱਛੋਂ ਭੰਨ ਤੋੜ ਮੇਰੇ ਕਮਰੇ ਦੀ ਕਰਕੇ ਇਹ ਕਹਿ ਦਿੰਦੇ ਨੇ ਵੀ ਮੁੰਡਾ ਭੱਜ ਗਿਆ ਵਾ ਤੇ ਫੇਰ ਮੇਰੇ ਤੇ ਜਿਆਦਾ ਪ੍ਰੈਸ਼ਰ ਪਾਉਂਦੇ ਨੇ ਜਿਹੜੀ ਅੱਗ ਜਿਹੜੀ ਅੱਜ ਲੱਗੀ ਆ ਇਹ ਲਾਈ ਗਈ ਆ ਕਿ ਇਹ ਸਰ ਇਹਨਾਂ ਨੇ ਆਪ ਲਾਈ ਆ ਤੁਸੀਂ ਪਿਛਲਾ ਵੀ ਰਿਪੋਰਟ ਚੈੱਕ ਕਰ ਲਓ ਤੇ ਮੇਰੇ ਬਰ ਖਿਲਾਫ ਹੀ ਇਹਨਾਂ ਨੇ ਦਿੱਤਾ ਸਰ ਮੈਂ ਵੀ ਇੱਕੋ ਪੇਟ 'ਚ ਜੰਮਿਆ ਮੈਨੂੰ ਵੀ ਸਰ ਹਿੱਸਾ ਮਿਲਣਾ ਚਾਹੀਦਾ ਮੈਨੂੰ ਵੀ ਹੱਕ ਮਿਲਣਾ ਚਾਹੀਦਾ ਸਰ ਨਹੀਂ ਤੁਹਾਨੂੰ ਇਦਾਂ ਦੇ ਕੰਮ ਕਾਊਂਟ ਕਰ ਦਿੰਦਾ ਵਾ ਮੈਨੂੰ ਤਾਂ ਸਰ ਮੰਜਾ ਵੀ ਨਹੀਂ ਦਿੰਦੇ